ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Apni Punjabi Academy ਤੇ। ਅਸੀਂ ਕਰ ਰਹੇ ਹਾਂ ਤਿਆਰੀ UGC NET Punjabi ਦੀ ਤੇ ਅੱਜ ਦਾ ਸਾਡਾ ਟੌਪਿਕ ਹੈ ਪੰਜਾਬੀ ਸੂਫੀ ਕਵੀ ਬੁੱਲ੍ਹੇ ਸ਼ਾਹ, ਬਾਬਾ ਬੁੱਲ੍ਹੇ ਸ਼ਾਹ ਜੀ। ਬੁੱਲ੍ਹੇ ਸ਼ਾਹ ਜੀ ਦਾ ਜਿਹੜਾ ਦੌਰ ਹੈ ਉਹ ਹੈ ਤੀਜਾ, ਠੀਕ ਹੈ। ਤੀਜੇ ਦੌਰ ਦੇ ਸੂਫੀ ਕਵੀ ਸਨ ਤੇ ਇਹਨਾਂ ਦਾ ਡੇਟ ਆਫ ਬਰਥ ਹੈ 1680, ਡੇਟ ਆਫ ਡੈਥ ਹੈ 1758, ਜੀਵਨ ਕਾਲ 1680 ਤੋਂ 1758। ਬੁੱਲ੍ਹੇ ਸ਼ਾਹ ਸੈਯਦ ਘਰਾਣੇ ਨਾਲ ਸੰਬੰਧ ਰੱਖਦੇ ਸਨ, ਠੀਕ ਹੈ। ਸੈਯਦ ਮੁਸਲਮਾਨਾਂ ਦੇ ਵਿੱਚ ਇੱਕ ਜਿਵੇਂ ਵੱਡੀ ਕਾਸਟ ਮੰਨੀ ਜਾਂਦੀ ਹੈ, ਠੀਕ ਹੈ। ਤੇ ਇਹਨਾਂ ਦੇ ਗੁਰੂ ਸਨ ਸ਼ਾਹ ਇਨਾਇਤ ਜੀ, ਉਹ ਰਾਈ ਕਾਸਟ ਨਾਲ ਸੰਬੰਧ ਰੱਖਦੇ ਸਨ, ਠੀਕ ਹੈ। ਤਾਂ ਇੱਕ ਥਾਂ ਤੇ ਇਹਨਾਂ ਦੀ ਰਚਨਾਵਾਂ ਦੇ ਵਿੱਚ ਜ਼ਿਕਰ ਆਉਂਦਾ ਹੈ, ਇਹ ਕਹਿੰਦੇ ਨੇ ਕਿ ਜਿਹੜਾ ਸਾਨੂੰ ਸੈਯਦ ਆਖੇ ਉਹਨੂੰ ਮਿਲਣ ਸਜ਼ਾਈਆਂ, ਜਿਹੜਾ ਸਾਨੂੰ ਰਾਈ ਆਖੇ ਬਹਿਸ਼ਤੀ ਪੀਂਘਾਂ ਪਾਈਆਂ। ਬਹਿਸ਼ਤ ਹੁੰਦਾ ਸਵਰਗ, ਕਿ ਜਿਹੜਾ ਉਲਟਾ ਮੈਨੂੰ ਸੈਯਦ ਕਹੇਗਾ ਉਹਨੂੰ ਸਜ਼ਾ ਮਿਲੇਗੀ ਤੇ ਜਿਹੜਾ ਮੈਨੂੰ ਰਾਈ ਆਖੇਗਾ ਉਹਨੂੰ ਸਵਰਗ ਦੇ ਵਿੱਚ ਸਥਾਨ ਮਿਲੇਗਾ। ਕਿਉਂਕਿ ਇਹਨਾਂ ਨੂੰ ਇੱਕ ਟਾਈਮ ਤੇ ਇਹਨਾਂ ਦੀਆਂ ਜਿਹੜੀਆਂ ਭੈਣਾਂ ਭਰਜਾਈਆਂ, ਇਹ ਵੀ ਇੱਕ ਆਉਂਦਾ ਇਹਨਾਂ ਦੀ ਰਚਨਾਵਾਂ ਦੇ ਵਿੱਚ ਕਿ ਬੁੱਲ੍ਹੇ ਨੂੰ ਸਮਝਾਵਣ ਆਈਆਂ ਭੈਣਾਂ ਤੇ ਭਰਜਾਈਆਂ, ਠੀਕ ਹੈ, ਵੀ ਛੱਡ ਦੇ ਬੁੱਲ੍ਹਿਆ ਰਾਈ ਦਾ ਜਿਹੜਾ ਮਤਲਬ ਕਿ ਉਹਦਾ ਜਿਹੜਾ ਕਨਕਲੂਜ਼ਨ ਸੀ ਉਹ ਇਹ ਸੀ, ਸੋਰੀ ਮੈਂ ਭੁੱਲ ਗਈ ਹਾਂ ਵਿੱਚੋਂ ਪੰਕਤੀ, ਕਿ ਬੁੱਲ੍ਹੇ ਸ਼ਾਹ ਨੂੰ ਇਹ ਸਮਝਾਉਂਦੀਆਂ ਉਹਦੀਆਂ ਭੈਣਾਂ ਤੇ ਭਰਜਾਈਆਂ ਕਿ ਤੂੰ ਸਾਡੇ ਕਿਉਂ ਲੀਕਾਂ ਲਾਈਆਂ ਨੇ, ਕਿਉਂ ਸਾਡੀ ਜਿਹੜੀ ਕਾਸਟ ਹੈ, ਸਾਡਾ ਜਿਹੜਾ ਘਰਾਨਾ ਹੈ, ਉੱਚਾ ਘਰਾਨਾ ਹੈ, ਉਸਨੂੰ ਕਿਉਂ ਤੂੰ ਲੀਕਾਂ ਲਾ ਰਿਹਾ ਹੈ, ਬਦਨਾਮੀ ਕਰਾ ਰਿਹਾ ਹੈ ਇੱਕ ਰਾਈ ਦੇ ਪਿੱਛੇ ਲੱਗ ਕੇ, ਠੀਕ ਹੈ। ਛੱਡ ਦੇ ਪਿੱਛਾ ਰਾਈਆਂ, ਕਿਉਂ ਸਾਨੂੰ ਲੀਕਾਂ ਲਾਈਆਂ, ਇੱਦਾਂ ਕਰਕੇ ਸੀਗਾ। ਤੇ ਉਹਦੇ ਰਿਪਲਾਈ ਦੇ ਵਿੱਚ ਬੁੱਲ੍ਹੇ ਸ਼ਾਹ ਜੀ ਕਹਿੰਦੇ ਕਿ ਜਿਹੜਾ ਸਾਨੂੰ ਸੈਯਦ ਆਖੇ, ਠੀਕ ਹੈ, ਉਹਨੂੰ ਮਿਲਣ ਸਜ਼ਾਈਆਂ ਤੇ ਜਿਹੜਾ ਸਾਨੂੰ ਰਾਈ ਆਖੇ ਬਹਿਸ਼ਤੀ ਪੀਂਘਾਂ ਪਾਈਆਂ, ਠੀਕ ਹੈ। ਇਹ ਇੱਕ ਕਨਵਰਸੇਸ਼ਨ ਸੀ ਤੇ ਬੁੱਲ੍ਹੇ ਸ਼ਾਹ ਤੇ ਉਹਦੀਆਂ ਭੈਣਾਂ ਤੇ ਭਰਜਾਈਆਂ ਦੇ ਵਿੱਚ, ਉਹ ਸਾਰੇ ਉਹਨੂੰ ਸਮਝਾਉਂਦੇ ਨੇ। ਇੱਥੋਂ ਕੁਐਸਚਨ ਇਹ ਬਣ ਜਾਂਦਾ ਹੈ ਕਿ ਬੁੱਲ੍ਹੇ ਸ਼ਾਹ ਕਿਹੜੇ ਘਰਾਣੇ ਨਾਲ ਸੰਬੰਧਿਤ ਸਨ ਤੇ ਬੁੱਲ੍ਹੇ ਸ਼ਾਹ ਦੇ ਜਿਹੜੇ ਗੁਰੂ ਨੇ ਉਹ ਕਿਹੜੇ ਘਰਾਣੇ ਨਾਲ ਸੰਬੰਧਿਤ ਸਨ, ਠੀਕ ਹੈ। ਬੁੱਲ੍ਹੇ ਸ਼ਾਹ ਅਦਵੈਤਵਾਦੀ ਸੂਫੀ ਕਵੀ ਸੀ। ਉਹਨਾਂ ਦਾ ਅਸਲੀ ਨਾਂ ਅਬਦੁੱਲਾ ਸੀ। ਇੱਥੋਂ ਵੀ ਕੁਐਸਚਨ ਬਣ ਜਾਂਦਾ ਕਿ ਬੁੱਲ੍ਹੇ ਸ਼ਾਹ ਦਾ ਬਚਪਨ ਦਾ ਨਾਂ ਕੀ ਸੀ ਜਾਂ ਬੁੱਲ੍ਹੇ ਸ਼ਾਹ ਦਾ ਅਸਲ ਨਾਂ ਕੀ ਸੀ? ਅਬਦੁੱਲਾ।
ਪਾਕਿਸਤਾਨ ਦੇ ਸ਼ਹਿਰ ਕਸੂਰ ਵਿੱਚ ਬਾਬੇ ਬੁੱਲ੍ਹੇ ਦੀ ਮਜ਼ਾਰ ਬਣੀ ਹੋਈ ਹੈ, ਉੱਥੇ ਹਰ ਸਾਲ ਮੇਲਾ ਲੱਗਦਾ ਹੈ। ਇਹ ਕੁਐਸਚਨ ਆਇਆ ਹੋਇਆ ਹੈ ਕਿ ਬੁੱਲ੍ਹੇ ਸ਼ਾਹ ਜੀ ਦੀ ਮਜ਼ਾਰ ਕਿਹੜੇ ਸ਼ਹਿਰ ਵਿੱਚ ਬਣੀ ਹੋਈ ਹੈ? ਠੀਕ ਹੈ, ਪਾਕਿਸਤਾਨ ਵਿੱਚ ਕਸੂਰ ਸ਼ਹਿਰ ਦੇ ਵਿੱਚ ਬਣੀ ਹੋਈ ਹੈ। ਇਹਨਾਂ ਦਾ ਜਨਮ ਸਥਾਨ ਲਾਹੌਰ ਜ਼ਿਲ੍ਹੇ ਦੇ ਪਿੰਡ ਪੰਡੋਕੀ ਵਿੱਚ ਹੈ। ਪਿਤਾ ਦਾ ਨਾਂ ਸੀ ਸਖੀ ਮੁਹੰਮਦ ਦਰਵੇਸ਼ ਤੇ ਗੁਰੂ ਸਨ ਸ਼ਾਹ ਇਨਾਇਤ ਕਾਦਰੀ, ਤੇ ਸਿਲਸਿਲਾ ਇਹਨਾਂ ਦਾ ਹੋ ਗਿਆ ਫਿਰ ਕਾਦਰੀ। ਠੀਕ ਹੈ, ਕਾਦਰੀ ਸਿਲਸਿਲੇ ਨਾਲ ਸੰਬੰਧਿਤ ਰੱਖਦੇ ਸਨ। ਇਹ ਵੀ ਇੰਪੋਰਟੈਂਟ ਚੀਜ਼ ਹੈ। ਰਚਨਾ ਦਾ ਕੇਂਦਰ ਕੀ ਹੈ? ਇਸ਼ਕ ਹੈ। ਤੇਰੇ ਇਸ਼ਕ ਨਚਾਇਆ ਕਰ ਥਈਆਂ ਵੇ ਥਈਆਂ। ਇਸ਼ਕ ਜਿਹੜਾ ਇਹਨਾਂ ਦਾ ਰਚਨਾ ਦਾ ਕੇਂਦਰ ਬਿੰਦੂ ਹੈ। ਇਹ ਇਸ਼ਕ ਹਕੀਕੀ ਦੀ ਗੱਲ ਕਰਦੇ ਨੇ। ਇਸ਼ਕ ਹਕੀਕੀ ਉਹ ਜਿਹਦੇ ਵਿੱਚ ਕੀ ਹੈ, ਇੱਕ ਜਿਹੜਾ ਮੁਰਸ਼ਦ ਦੇ ਵਿੱਚ ਮੁਰੀਦ ਅਲੋਪ ਹੋ ਜਾਂਦਾ, ਅਭੇਦ ਹੋ ਜਾਂਦਾ ਹੈ। ਠੀਕ ਹੈ, ਇਹ ਇਹਨਾਂ ਦੀ ਰਚਨਾ 'ਚ ਸਾਨੂੰ ਵੇਖਣ ਨੂੰ ਮਿਲਦਾ। ਇੱਕ ਥਾਂ 'ਤੇ ਕਹਿੰਦੇ ਆ ਕਿ ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਹੀ ਰਾਂਝਾ ਹੋਈ, ਸੱਦੋ ਨੀ ਮੈਨੂੰ ਧੀਦੋ ਰਾਂਝਾ, ਹੀਰ ਨਾ ਆਖੋ ਕੋਈ। ਇਹ ਇਸ ਲੈਵਲ ਤੇ ਇਹ ਗੱਲ ਨੂੰ ਲੈ ਜਾਂਦੇ ਨੇ ਕਿ ਹੀਰ ਕਹਿ ਰਹੀ ਹੈ, ਹੀਰ ਇੱਥੇ ਆਤਮਾ ਦਾ ਪ੍ਰਤੀਕ ਹੈ, ਰਾਂਝਾ ਪਰਮਾਤਮਾ ਦਾ ਪ੍ਰਤੀਕ ਹੈ। ਠੀਕ ਹੈ, ਇਹ ਇਸ਼ਕ ਹਕੀਕੀ ਦੀ ਗੱਲ ਕਰਦੇ ਨੇ। ਤੇ ਇਹ ਕੀ ਕਹਿੰਦੇ ਨੇ ਕਿ ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਹੀ ਰਾਂਝਾ ਹੋਈ, ਕਿ ਰਾਂਝਾ ਰਾਂਝਾ ਕਰਦੀ ਕਰਦੀ ਮੈਂ ਆਪ ਹੀ ਰਾਂਝਾ ਹੋ ਚੁੱਕੀ ਹਾਂ, ਉਸ ਦਾ ਰੂਪ ਹੋ ਚੁੱਕੀ ਹਾਂ। ਸੱਦੋ ਨੀ ਮੈਨੂੰ ਧੀਦੋ ਰਾਂਝਾ, ਹੀਰ ਨਾ ਆਖੋ ਕੋਈ। ਨੀ ਮੈਨੂੰ ਸਾਰੇ ਰਾਂਝਾ ਹੀ ਆਖੋ, ਧੀਦੋ ਹੀ ਆਖੋ, ਮੈਨੂੰ ਕੋਈ ਹੀਰ ਨਾ ਬੁਲਾਓ। ਠੀਕ ਹੈ, ਇਹਨਾਂ ਦੀਆਂ ਰਚਨਾਵਾਂ 156 ਕਾਫੀਆਂ, ਇੱਕ ਬਾਰਾਂਮਾਂਹ, 40 ਗੰਢਾਂ, ਇੱਕ ਅਠਵਾਰਾ, ਤਿੰਨ ਸੀਰਫੀਆਂ ਤੇ 48 ਦੋਹੜੇ। ਇਹਨੂੰ ਨੋਟ ਡਾਊਨ ਕਰ ਲਓ। ਜ਼ਿਆਦਾਤਰ ਇਹਨਾਂ ਦੀਆਂ ਕਾਫੀਆਂ ਫੇਮਸ ਨੇ, ਜਿਨ੍ਹਾਂ ਦੀ ਸੰਖਿਆ 156 ਹੈ। ਉਸ ਤੋਂ ਇਲਾਵਾ ਇਹਨਾਂ ਬਾਰੇ ਵੀ ਕੁਐਸਚਨ ਕਰ ਲੈਂਦੇ ਨੇ। ਸੀਰਫੀਆਂ, ਦੋਹੜੇ, ਬਾਰਾਂਮਾਂਹ ਧਿਆਨ 'ਚ ਰੱਖੋ। ਬੁੱਲ੍ਹੇ ਸ਼ਾਹ ਨੂੰ ਪੰਜਾਬ ਦਾ ਰੂਮੀ ਵੀ ਕਿਹਾ ਜਾਂਦਾ ਹੈ। ਡਾਕਟਰ ਮੋਹਨ ਦੀਵਾਨਾ ਅਨੁਸਾਰ, ਡਾਕਟਰ ਮੋਹਨ ਸਿੰਘ ਦੀਵਾਨਾ ਨੇ ਇਹਨਾਂ ਨੂੰ ਰੂਮੀ ਕਿਹਾ ਹੈ ਪੰਜਾਬ ਦਾ। ਬੁੱਲ੍ਹੇ ਸ਼ਾਹ ਨੇ ਗੁਰੂ ਤੇਗ ਬਹਾਦਰ ਜੀ ਨੂੰ ਧਰਮਵੀਰ ਕਿਹਾ ਹੈ। ਹੁਣ ਬੁੱਲ੍ਹੇ ਸ਼ਾਹ ਨੇ ਇੱਕ ਥਾਂ ਤੇ ਗੁਰੂ ਤੇਗ ਬਹਾਦਰ ਜੀ ਨੂੰ ਗਾਜ਼ੀ ਆਖਿਆ ਹੈ, ਧਰਮਵੀਰ ਆਖਿਆ ਹੈ। ਸਮਾਂ ਮੁਗਲ ਕਾਲ ਦੀ ਅਧੋਗਤੀ ਦਾ ਸਮਾਂ, ਠੀਕ ਹੈ, ਜਦੋਂ ਮੁਗਲ ਕਾਲ ਕੀ ਹੈ, ਖਤਮ ਹੋ ਰਿਹਾ ਸੀ, ਨਸ਼ਟ ਹੋ ਰਿਹਾ ਸੀਗਾ, ਉਸ ਸਮੇਂ ਇਹ ਜਿਹੜਾ ਹੈ ਬਾਬਾ ਬੁੱਲ੍ਹੇ ਸ਼ਾਹ ਦਾ ਵਕਤ ਹੈ।
ਬੁੱਲ੍ਹੇ ਨੇ ਸਤਵਾਰਾਂ ਦੀ ਸ਼ੁਰੂਆਤ ਸ਼ਨੀਚਰਵਾਰ ਤੋਂ ਕੀਤੀ ਹੈ, ਇਹ ਵੀ ਕੁਐਸਚਨ ਆਇਆ ਹੋਇਆ। ਸ਼ਰਾ ਦੇ ਵਿਰੁੱਧ ਇਹਨਾਂ ਨੇ ਰਚਨਾਵਾਂ ਕੀਤੀਆਂ। ਇਹਨਾਂ ਨੇ ਸ਼ਰਾ ਦੀ ਬੜੀ ਖੁੱਲ੍ਹੇ ਤੇ ਕੜੇ ਸ਼ਬਦਾਂ ਦੇ ਵਿੱਚ ਨਿੰਦਿਆ ਕੀਤੀ ਹੈ। ਠੀਕ ਹੈ, ਇਹ ਕਹਿੰਦੇ ਨੇ, ਭੱਠ ਨਮਾਜ਼ਾਂ ਤੇ ਚਿੱਕੜ ਰੋਜ਼ੇ, ਕਲਮੇ ਤੇ ਫਿਰ ਗਈ ਸਿਆਹੀ, ਬੁੱਲ੍ਹੇ ਸ਼ਾਹ ਸ਼ੋਅ ਅੰਦਰੋਂ ਮਿਲਿਆ, ਭੁੱਲੀ ਫਿਰੇ ਲੁਕਾਈ। ਇਹ ਜਿਹੜੇ ਬਾਹਰੀ ਕਰਮਕਾਂਡ ਨੇ, ਇਹਨਾਂ ਵੱਲ ਧਿਆਨ ਨਹੀਂ ਦਿੰਦੇ ਤੇ ਰੱਬੀ ਭਗਤੀ, ਗੁਰੂ ਨਾਲ ਪਿਆਰ, ਠੀਕ ਹੈ, ਦਾ ਜਿਹੜਾ ਹੈ ਗੱਲ ਕਰਦੇ ਨੇ। ਗੁਰੂ ਨਾਲ ਪਿਆਰ ਇਹਨਾਂ ਨੇ ਕਨਸੈਪਟ ਇੱਕ ਬਹੁਤ ਵੱਡਾ ਵਧੀਆ ਰੱਖਿਆ ਹੈ। ਇਹਨਾਂ ਦੇ ਗੁਰੂ ਸਨ ਸ਼ਾਹ ਇਨਾਇਤ ਕਾਦਰੀ ਤੇ ਇਹਨਾਂ ਦਾ ਉਹਨਾਂ ਨਾਲ ਬੜਾ ਹੀ ਪਿਆਰ ਸੀ। ਇੱਕ ਥਾਂ ਤੇ ਜ਼ਿਕਰ ਆਉਂਦਾ ਹੈ ਕਿ ਜਦੋਂ ਇਹਨਾਂ ਦੇ ਗੁਰੂ ਬੁੱਲ੍ਹੇ ਸ਼ਾਹ ਜੀ ਤੋਂ ਰੁੱਸ ਗਏ ਸਨ ਤਾਂ ਇਹਨਾਂ ਨੇ ਨੱਚ ਕੇ ਉਹਨਾਂ ਨੂੰ ਮਨਾਇਆ ਸੀ। ਠੀਕ ਹੈ, ਔਰਤ ਦਾ ਰੂਪ ਵਟਾ ਕੇ ਨੱਚ ਕੇ ਆਪਦੇ ਗੁਰੂ ਨੂੰ ਮਨਾਇਆ ਸੀ। ਉਹ ਬੁੱਲ੍ਹਿਆ ਨੱਚ ਕੇ ਯਾਰ ਮਨਾ ਲੈਣ ਦੇ, ਭਾਵੇਂ ਲੋਕ ਆਖਣ ਇਹ ਤਾਂ ਕੰਜਰੀ ਹੈ। ਠੀਕ ਹੈ, ਇਹ ਸੀ ਉਹਨਾਂ ਦਾ ਪਿਆਰ, ਪਿਓਰ ਲਵ। ਬੁੱਲ੍ਹੇ ਸ਼ਾਹ ਦਾ ਬਾਰਾਂਮਾਂਹ ਅੱਸੂ ਤੋਂ ਸ਼ੁਰੂ ਹੁੰਦਾ ਹੈ ਅਤੇ ਭਾਦਰੋਂ ਨਾਲ ਖਤਮ ਹੁੰਦਾ ਹੈ ਤੇ ਸਤਵਾਰਾਂ ਸ਼ਨੀਚਰਵਾਰ ਤੋਂ ਸ਼ੁਰੂ ਹੁੰਦੀਆਂ। ਕਈ ਵਾਰੀ ਇਸ ਤਰੀਕੇ ਦੇ ਕੁਐਸਚਨ ਕਰ ਲਿੱਤੇ ਜਾਂਦੇ ਨੇ, ਤਾਂ ਮੈਂ ਦੱਸ ਰਹੀ ਹਾਂ। ਵਿਸ਼ਾ ਹੈ ਮੁਰਸ਼ਦ ਭਗਤੀ, ਇਸ਼ਕ ਹਕੀਕੀ, ਸਮਕਾਲੀ ਸਮਾਂ ਦੀ ਆਲੋਚਨਾ ਤੇ ਅਦਵੈਤਵਾਦ। ਠੀਕ ਹੈ, ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਮੁਰਸ਼ਦ ਦੀ ਭਗਤੀ ਹੈ ਇਹਨਾਂ ਦੇ ਅੰਦਰ, ਇਸ਼ਕ ਹਕੀਕੀ ਦਾ ਵੀ ਤੁਹਾਨੂੰ ਐਗਜ਼ਾਮਪਲ ਦੇ ਦਿੱਤਾ ਹੈ, ਸਮਕਾਲੀ ਜਿਹੜਾ ਸਮਾਂ ਹੈ ਉਹਦੀ ਆਲੋਚਨਾ ਵੀ ਇਹਦੇ ਵਿੱਚ ਹੈ ਤੇ ਅਦਵੈਤਵਾਦੀ ਕਵੀ ਸਨ ਬਾਬਾ ਬੁੱਲ੍ਹੇ ਸ਼ਾਹ ਜੀ। ਪੰਜਾਬੀ ਸੂਫੀ ਕਾਵਿ ਦਾ ਸਿਖਰ ਹੈ, ਇਹ ਵੀ ਕੁਐਸਚਨ ਬਣ ਜਾਂਦਾ ਜੇ ਤੁਹਾਡੇ ਤੋਂ ਕੋਈ ਪੁੱਛੇ ਪੰਜਾਬੀ ਸੂਫੀ ਕਾਵਿ ਦਾ ਸਿਖਰ ਕੀ ਹੈ, ਤਾਂ ਉਹ ਬਾਬਾ ਬੁੱਲ੍ਹੇ ਸ਼ਾਹ ਹੈ। ਠੀਕ ਹੈ।